ਲੁਧਿਆਣਾ 'ਚ ਇੱਕ ਲੜਕੀ ਨੂੰ AC ਰਿਪੇਅਰ ਲਈ ਆਨਲਾਈਨ ਮਕੈਨਿਕ ਨੂੰ ਬੁਲਾਉਣਾ ਮਹਿੰਗਾ ਪੈ ਗਿਆ ਅਤੇ ਇਸ ਦੌਰਾਨ ਆਰੋਪੀ ਉਸ ਨਾਲ ਅਸ਼ਲੀਲ ਹਰਕਤਾਂ ਕੀਤੀਆਂ। ਪੁਲਿਸ ਨੇ ਪੀੜਤ ਲੜਕੀ ਦੀ ਸ਼ਿਕਾਇਤ ਮੁਲਜ਼ਮ ਖਿਲਾਫ ਕੇਸ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਬਾਕੀ ਤੁਸੀਂ ਵੀ ਸੁਣੋ ਕੀ ਹੈ ਪੂਰਾ ਮਾਮਲਾ।
ਇੱਕ ਸਾਨੂੰ ਕੰਪਲੇਂਟ ਮੌਸੂਲ ਹੋਈ ਸੀ ਇੱਕ ਲੜਕੀ ਵੱਲੋਂ ਕਿ ਉਹਨਾਂ ਨੇ ਇੱਕ AC ਮਕੈਨਿਕ ਜੋ ਹੈ ਰਿਪੇਅਰ ਕਰ ਰਿਹਾ ਸੀ ਉਹਨਾਂ ਦੇ ਘਰ। ਉਸੇ ਦੌਰਾਨ ਉਸਨੇ ਲੜਕੀ ਨੂੰ with intent to outrage her modesty assault ਜਾਂ ਜੋ ਵੀ ਕ੍ਰਿਮੀਨਲ ਫੋਰਸ ਉਸ 'ਤੇ ਯੂਜ਼ ਕੀਤੀ, ਜਿਸ ਕਰਕੇ ਉਸ ਵਿੱਚ ਉਸ ਵਿੱਚ ਅਸੀਂ ਇੱਕ F I R number eighty two under section seventy four of B N S ਉਹਨੂੰ ਬੁੱਕ ਕੀਤਾ।
ਜੀ ਸਰ।
ਸਰ, ਬੁਕਿੰਗ ਆਨਲਾਈਨ ਹੋਈ ਸੀ AC?
ਬੁਕਿੰਗ ਆਨਲਾਈਨ ਕੀਤੀ ਗਈ ਸੀ ਜੀ। ਜੀ।
ਸਰ ਸਰ ਤੁਸੀਂ ਆਪ ਦੇ ਗੱਲਾਂ ਦੇਖਦੇ ਆਰੋਪੀ ਸਰ ਗ੍ਰਿਫਤਾਰ ਹੋ ਗਿਆ ਜੀ?
ਆਰੋਪੀ ਜੀ ਗ੍ਰਿਫਤਾਰ ਹੋ ਚੁੱਕਿਆ ਹੈ।
ਜੀ।
ਬਿਲਕੁਲ, ਆਰੋਪੀ ਦਾ ਨਾਮ ਹੈ ਵਿਸ਼ਾਲ ਕੁਮਾਰ ਸਨ of Ashok Kumar, already arrested ਹੈ।
ਤੇ ਸਰ, ਤੁਸੀਂ ਕੀ ਅਪੀਲ ਕਰੋ ਲੋਕਾਂ ਨੂੰ, ਜਿਵੇਂ ਕਿ ਆਨਲਾਈਨ ਕੀਤੀ ਬੁਕਿੰਗ, ਆਮ ਤੌਰ ਤੇ ਮਾਮਲੇ ਸਾਹਮਣੇ ਆਉਂਦੇ ਨੇ, ਫਰੋਡ ਵੀ ਹੋ ਜਾਂਦਾ ਕਈ ਵਾਰ, ਕੀ ਲੋਕਾਂ ਨੂੰ ਅਪੀਲ?
ਉਹ ਆਈ ਪਰਸਨਲੀ ਬਿਲੀਵ ਕਿ ਆਨਲਾਈਨ ਜਾਂ ਆਫਲਾਈਨ ਇਹਦਾ ਕੋਈ ਫਰਕ ਨਹੀਂ ਹੈ ਜੀ। ਦੇਖੋ, ਜਿਸ ਬੰਦੇ ਦੇ ਮਨ ਵਿੱਚ ਮੈਲ ਹੋਵੇ, ਉਹ ਇਹ ਨਹੀਂ ਦੇਖਦਾ ਵੀ ਮੈਂ ਆਨਲਾਈਨ ਆਇਆ ਜਾਂ ਆਫਲਾਈਨ ਆਇਆ। ਤਾਂ ਆਪਾਂ ਕਿਸੇ ਕਿਸੇ ਤਹਿਤ ਤੇ ਜਨਰਲਾਈਜੇਸ਼ਨ ਮੈਂ ਨਹੀਂ ਕਰਨਾ ਚਾਹਾਂਗਾ, ਬਟ ਹਾਂਜੀ, ਉਸੇ ਟਾਈਮ ਮੈਂ ਇਹੀ ਕਹਾਂਗਾ ਕਿ ਇੱਦਾਂ ਦਾ ਕੋਈ ਵੀ ਕਿਸੇ ਟਾਈਪ ਦਾ ਕੋਈ ਇਸ਼ੂ ਆਉਂਦਾ ਤਾਂ ਇਮੀਡੀਏਟਲੀ ਪੁਲਿਸ ਨੂੰ ਖਬਰ ਕਰੋ, ਇਤਲਾਹ ਕਰੋ, ਘਬਰਾਓ ਨਾ। ਲੜਕੀਆਂ ਨੂੰ ਕੋਈ ਸਟਿਗਮਾ ਲੈਣ ਦੀ ਲੋੜ ਨਹੀਂ ਕਿ ਮੈਂ ਕੰਪਲੇਂਟ ਕਰੂੰਗੀ ਸ਼ਾਇਦ ਬਦਨਾਮੀ ਹੋਵੇਗੀ। ਅਤੇ ਔਰ ਜੋ ਵੀ ਐਕਸ਼ਨ ਹੈ, ਚਾਹੇ ਕਿਸੇ ਵੀ ਟਾਈਪ ਦਾ ਆਨਲਾਈਨ ਫਰੋਡ ਹੈ ਜਾਂ ਇਸ ਟਾਈਪ ਦੀ ਕੋਈ ਹਰਕਤ ਹੈ, ਤਾਂ ਅਸੀਂ ਸਾਰਿਆਂ 'ਤੇ ਐਕਸ਼ਨ ਕਰਾਂਗੇ। Thank you.